ਕਿਸੇ ਗੀਤਕਾਰ ਨੇ ਬੜਾ ਹੀ ਸੋਹਣਾ ਲਿਖਿਆ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਪਰ ਇਹਨਾਂ ਬੋਲਾਂ ਦੀ ਅਸਲ ਮੂੰਹ ਬੋਲਦੀ ਤਸਵੀਰ ਵੇਖਣ ਨੂੰ ਮਿਲਦੀ ਹੈ ਫਰੀਦਕੋਟ ਤੋਂ ਲਗਭਗ ਪੈਂਤੀ ਕਿਲੋਮੀਟਰ ਦੂਰ ਵਸੇ ਪਿੰਡ ਦੀਪ Singh ਵਾਲਾ ਤੋਂ, ਜਿੱਥੋਂ ਦੇ ਇੱਕ ਕਿਸਾਨ ਗੁਰਬੀਰ Singh ਦੀ ਧੀ ਏਕਮਵੀਰ ਕੌਰ ਪੁੱਤ ਬਣ ਕੇ ਸੰਭਾਲ ਰਹੀ ਹੈ ਪਿਓ ਦੀ ਖੇਤੀ ਦਾ ਕੰਮ। ਜੇ ਗੱਲ ਕੀਤੀ ਜਾਵੇ ਏਕਮਵੀਰ ਦੇ ਪਰਿਵਾਰ ਦੀ, ਤਾਂ ਏਕਮਵੀਰ ਦੇ ਪਰਿਵਾਰ ਦੇ ਵਿੱਚ ਉਸਦੇ ਮਾਤਾ-ਪਿਤਾ ਤੋਂ ਇਲਾਵਾ ਉਸਦੀ ਇੱਕ ਵੱਡੀ ਭੈਣ ਹੈ, ਉਹਨਾਂ ਦੇ ਕੋਈ ਭਰਾ ਵੀ ਨਹੀਂ ਹੈ ਅਤੇ ਏਕਮਵੀਰ ਦੇ ਪਿਤਾ ਦੀ ਬਿਮਾਰੀ ਦੇ ਚੱਲਦੇ ਏਕਮਵੀਰ ਨੇ ਖੁਦ ਹੀ ਆਪਣੇ ਪਿਤਾ ਦੇ ਖੇਤੀ ਕਰਨ ਵਾਲੇ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਏਕਮਵੀਰ ਅਤੇ ਉਸਦੀ ਵੱਡੀ ਭੈਣ ਦੋਵੇਂ ਹੀ ਘਰ ਦੇ ਕੰਮ ਕਰਦੀਆਂ ਨੇ ਅਤੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰਦੀਆਂ ਨੇ, ਪਰ ਏਕਮਵੀਰ ਖੁਦ ਉਹਨਾਂ ਦੀ ਕਰੀਬ ਦਸ ਏਕੜ ਦੀ ਜ਼ਮੀਨ ਦੇ ਵਿੱਚ ਖੇਤੀਬਾੜੀ ਦਾ ਸਾਰਾ ਕੰਮ ਕਰਦੀ ਹੈ। ਉਹ ਖੁਦ ਹੀ ਸਵੇਰੇ ਖੇਤ ਜਾਂਦੀ ਹੈ, ਜਿੱਥੇ ਟਰੈਕਟਰ ਨਾਲ ਕੰਮ ਕਰਨਾ, ਪੱਠੇ ਵੱਢਣਾ, ਧਾਰਾਂ ਆਦਿ ਚੋਣ ਉਪਰੰਤ ਸਕੂਲ ਵਿੱਚ ਪੜ੍ਹਨ ਲਈ ਵੀ ਜਾਂਦੀ ਹੈ। ਸਕੂਲ ਤੋਂ ਆ ਕੇ ਮੁੜ ਉਹ ਆਪਣੇ ਖੇਤਾਂ ਦੇ ਵਿੱਚ ਜਾ ਕੇ ਲਗਾਤਾਰ ਮਿਹਨਤ ਵੀ ਕਰਦੀ ਹੈ, ਜਿਸ ਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ। ਇਸ ਜ਼ਮਾਨੇ ਦੇ ਵਿੱਚ ਜਿੱਥੇ ਕੁੜੀਆਂ ਨੂੰ ਮਾੜਾ ਸਮਝਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਬੰਧਨਾਂ ਦੇ ਵਿੱਚ ਵੀ ਰੱਖਿਆ ਜਾਂਦਾ ਹੈ ਅਤੇ ਲਗਾਤਾਰ ਕੁੜੀਆਂ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਏਕਮਵੀਰ ਵਰਗੀਆਂ ਲੜਕੀਆਂ ਜੋ ਅੱਜ ਸਮਾਜ ਦੇ ਵਿੱਚ ਇੱਕ ਮਿਸਾਲ ਬਣ ਰਹੀਆਂ ਨੇ, ਜੋ ਕਿ ਅੱਜ ਖੇਤਾਂ ਦੇ ਵਿੱਚ ਕੰਮ ਕਰਨ ਦੇ ਨਾਲ-ਨਾਲ ਪਚਾਨਵੇਂ ਪ੍ਰਤੀਸ਼ਤ ਸਕੂਲ ਹਾਜ਼ਰੀ ਅਤੇ ਦਸਵੀਂ ਦੀ ਪ੍ਰੀਖਿਆ ਦੇ ਵਿੱਚ ਛਿਆਸੀ ਪ੍ਰਤੀਸ਼ਤ ਨੰਬਰ ਪ੍ਰਾਪਤ ਕਰ ਲੈਂਦੀ ਹੈ।
ਇਹ ਵੀਰ ਜੀ ਵੀ ਮੰਨਦੇ ਆ ਵੀ ਇਹਨਾਂ ਦੇ ਡੈਡੀ ਠੀਕ ਨਹੀਂ ਸੀ ਤੇ ਬਾਰਾਂ ਦੋ ਹਜ਼ਾਰ ਬਾਰਾਂ ਤੋਂ ਫਿਰ ਵੀ ਪਰੇਸ਼ਾਨੀ ਬਹੁਤ ਆ ਗਈ ਘਰ ਦੇ ਵਿੱਚ, ਤੇ ਅਸੀਂ ਮੈਂ ਇਹਨਾਂ ਨੂੰ ਆਖਿਆ ਵੀ ਆਪਾਂ ਪੁੱਤ ਵੀ ਨਾਲ ਖੇਤੀ ਦਾ ਕੰਮ ਚਲਾਈਏ। ਇਹ ਮੇਰੀਆਂ ਬੇਟੀਆਂ ਮੇਰੇ ਆਖੇ ਲੱਗ ਗਈਆਂ, ਨਾਲੋਂ ਨਾਲ ਇਹ ਕੰਮ ਕਰਨ ਲੱਗ ਗਈਆਂ। ਇਹ ਫਿਰ ਛੋਟੀ ਬੇਟੀ ਦੇ ਕੰਮ ਆ ਗਿਆ ਸਿਰ ਤੇ, ਇਹਨੇ ਫਿਰ ਘਰ ਦਾ ਵੀ ਮੇਰੇ ਨਾਲ ਕਰਾ ਕੇ, ਫਿਰ ਪੜ੍ਹ ਕੇ ਆਣ ਕੇ ਫਿਰ ਇਹਨੇ ਆਪਦੇ ਪਾਪਾ ਨਾਲ ਜਾ ਕੇ ਪੱਠੇ ਵੀ ਲਿਆਉਣੇ, ਖੇਤੀ ਦਾ ਵੀ ਕੀਤਾ, ਪੈਲੀ ਵੀ ਵਾਹੀ, ਸਾਰਾ ਕੁਝ ਕਰਦੀ ਰਹੀ, ਬੋਰ ਚਲਾ ਕੇ ਆਪ ਸਾਰਾ ਕੁਝ ਕਰਦੇ ਰਹੇ ਆ। ਤੇ ਸਾਰਿਆਂ ਨੂੰ ਪਤਾ ਹੈ ਵੀਰ ਜੀ ਇਸ ਗੱਲ ਦਾ ਵੀ ਸਾਰੇ ਪਿੰਡ ਨੂੰ ਵੀ ਪਤਾ ਹੈ ਵੀ ਇਹ ਕੰਮ ਇਹ ਕਰਦੀ ਰਹੀ ਹੈ।
ਖੇਤੀਬਾੜੀ 'ਚ ਕੀ ਕੀ ਕੰਮ ਕਰਨਾ?
ਖੇਤੀਬਾੜੀ ਦੇ ਵਿੱਚ ਵੀਰ ਜੀ ਇਹ ਵੀ ਮੰਨਦੇ ਆ ਵੀ ਟ- ਬੋਰ ਵੀ ਚਲਾ ਲੈਂਦੀ, ਇੰਜਣ ਰੱਖਿਆ ਇੱਕ ਮੋਟਰ ਆ, ਬੋਰ ਵੀ ਚਲਾ ਕੇ ਪਾਣੀ ਵੀ ਲਾਉਂਦੀ, ਸਾਰਾ ਕੰਮ ਕਰਦੀ, ਪੱਠੇ ਵੱਢਦੀ, ਕੋਈ ਹੋਰ ਕੰਮ ਨਾਲ ਹੋਵੇ ਉਹ ਵੀ ਕਰਦੀ ਹੈ। ਦਸੀ ਦਸਵੀਂ ਦੇ ਵਿੱਚੋਂ ਵੀਰ ਜੀ ਇਹਨੂੰ ਆਏ ਆ ਵੀ ਛਿਆਸੀ ਪਰਸੈਂਟ ਆਏ ਆ ਤੇ ਵੀ ਬਹੁਤ ਸੋਹਣੇ ਨੰਬਰ ਵੀ ਲੈ ਗਈ ਵੀ ਪੜ੍ਹਾਈ ਦੇ ਵਿੱਚੋਂ। ਜੀ ਵੀਰ ਜੀ, ਮੈਨੂੰ ਜਦੋਂ ਦਾ ਮੇਰਾ ਇਹਨੇ ਕੰਮ ਚੁੱਕ ਲਿਆ ਉਦੋਂ ਨੂੰ ਮੈਨੂੰ ਮਹਿਸੂਸ ਨਹੀਂ ਹੋਇਆ, ਮੈਂ ਨਹੀਂ ਇਹ ਮੇਰਾ ਬੇਟਾ ਹੈ।
ਜਦੋਂ ਇਹ ਘਰੇ ਕੰਮ ਕਰਦੀ ਉਦੋਂ ਮੈਂ ਬਹੁਤ ਮੈਂ ਖੁਸ਼ ਹੁੰਨੀ ਵੀ ਇਹ ਮੇਰਾ ਬੇਟਾ ਹੈ ਤੇ ਮੇਰੇ ਮਨ 'ਚ ਬਹੁਤ ਖੁਸ਼ੀ ਆਉਂਦੀ ਹੈ।
ਅਤੇ ਮੇਰੇ ਮੰਮੀ ਡੈਡੀ ਹੁਣੀ ਤੋਂ, ਮੇਰੀ ਮੰਮੀ ਨਾਲ ਮੈਂ ਬਚਪਨ ਤੋਂ ਹੀ ਨਾ ਕੰਮ ਕਰਾਉਂਦੀ ਆ ਰਹੀ ਹਾਂ ਅਤੇ ਮੈਨੂੰ ਆਪਦੀ ਮੰਮੀ ਨਾਲ ਕੰਮ ਕਰਾਉਣ 'ਤੇ ਬਹੁਤ ਮਾਣ ਹੁੰਦਾ। ਪਰ ਜਦੋਂ ਮੇਰੇ ਡੈਡੀ ਬਿਮਾਰ ਹੋਏ ਸੀ ਅਤੇ ਉਹਨਾਂ ਨੇ ਕਿਹਾ ਵੀ ਘਰੇ ਪੁੱਤ ਨਹੀਂ ਹੈਗਾ, ਪਰ ਮੈਂ ਪੁੱਤਾਂ ਵਾਂਗੂ ਉਹਨਾਂ ਦਾ ਸਾਥ ਦਿੱਤਾ। ਮੈਂ ਟਰੈਕਟਰ ਦਾ ਵੱਲ ਸਿੱਖਿਆ, ਮੈਂ ਦੋ ਮਹੀਨਿਆਂ ਦੇ ਵਿੱਚ ਵੱਲ ਸਿੱਖ ਕੇ ਦਿਖਾਇਆ ਅਤੇ ਹੁਣ ਮੈਂ ਆਪਦੀ ਮੰਮੀ ਨਾਲ ਵੀ ਕੰਮ ਕਰਾਉਂਦੀ ਹਾਂ ਅਤੇ ਖੇਤ ਦਾ ਵੀ ਸਾਰਾ ਕੰਮ ਕਰਾਉਂਦੀ ਹਾਂ। ਅਤੇ ਅੱਜ ਕੱਲ੍ਹ ਦੇ ਲੋਕ ਆ ਜਿਹੜੇ, ਉਹਨਾਂ ਨੂੰ ਧੀਆਂ ਦਾ ਭਰੂਣ ਹੱਤਿਆ ਕਰਨ ਦੀ ਬਜਾਏ ਉਹਨਾਂ ਨੂੰ ਆਪਦੇ ਹਿਰਦੇ ਵਿੱਚ ਵਸਾਉਣਾ ਚਾਹੀਦਾ। ਮੇਰਾ ਬਸ ਸਾਰਿਆਂ ਲੋਕਾਂ ਨੂੰ ਆਹੀ ਸੰਦੇਸ਼ ਆ ਵੀ ਜਿਵੇਂ ਮੇਰੇ ਮਾਂ ਪਿਓ ਮੈਨੂੰ ਮੰਨਦੇ, ਉਵੇਂ ਸਾਰੇ ਮੰਨਣ। ਮੈਂ ਟੈਂਨਥ ਵਿੱਚ ਪੜ੍ਹਦੀ ਸੀ ਅਤੇ ਮੇਰੇ ਛਿਆਸੀ ਪਰਸੈਂਟ ਨੰਬਰ ਆਏ ਆ। ਮੇਰਾ ਅੱਗੇ ਦਾ ਡਰੀਮ ਹੈ ਕਿ ਮੈਂ ਆਈ ਪੀ ਐਸ ਆਫਿਸਰ ਬਣਾਂ। ਮੈਂ ਆਪਦਾ ਇਹ ਸਿਹਰਾ ਆਪਦੇ ਮੰਮੀ ਡੈਡੀ ਅਤੇ ਆਪਦੇ ਟੀਚਰਾਂ ਨੂੰ ਦਿੰਦੀ।
ਇਹਨਾਂ ਕੋਲੇ ਅ, ਲਗਭਗ ਨੌਂ ਕਿੱਲੇ ਜ਼ਮੀਨ ਹੈਗੀ ਆ, ਠੀਕ ਹੈ ਜੀ, ਔਰ ਇਹਦੇ ਉੱਪਰ ਸਾਰਾ ਪਰਿਵਾਰ ਇਹ ਆਪ ਕੰਮ ਕਰਦਾ। ਖਾਸ ਕਰਕੇ ਦੋਨੋਂ ਬੱਚੀਆਂ ਜਿਹੜੀਆਂ ਨੇ ਸਕੂਲ ਤੋਂ ਆ ਕੇ ਜਿਹੜਾ ਹੈਗਾ ਕੰਮ ਕਰਦੀਆਂ ਨੇ। ਔਰ ਖਾਸ ਗੱਲ ਤੁਸੀਂ ਇਹ ਦੇਖੋ ਕਿ ਇਹਨਾਂ ਦੀ ਹਾਜ਼ਰੀ ਵੀ ਸਕੂਲ ਦੇ ਵਿੱਚ ਲਗਭਗ ਪਚਾਨਵੇਂ ਤੋਂ ਸਤਾਨਵੇਂ ਪਰਸੈਂਟ ਆ। ਸਕੂਲ ਜਾਣ ਤੋਂ ਪਹਿਲਾਂ ਖੇਤ ਕੰਮ ਕਰਦੀਆਂ ਨੇ, ਸਕੂਲ ਆਉਣ ਤੋਂ ਬਾਅਦ 'ਚ ਖੇਤ ਜਾਂ ਛੁੱਟੀ ਵਾਲੇ ਦਿਨ ਪੂਰਾ ਦਿਨ ਜਿ- ਜਿੰਨਾ ਵੀ ਕੰਮ ਹੁੰਦਾ ਇਹ ਆਪ ਕਰਦੀਆਂ ਨੇ। ਪੜ੍ਹਾਈ ਦੇ ਵਿੱਚ ਵੀ ਅੱਗੇ ਨੇ ਔਰ ਮਿਹਨਤ ਕਰਨ ਦੇ ਵਿੱਚ ਵੀ ਅੱਗੇ ਨੇ। ਛਿਆਸੀ ਪਰਸੈਂਟ ਨੰਬਰ ਤਾਂ ਬਹੁਤ ਸਾਰੇ ਲੋਕ ਲੈਂਦੇ ਹੋਣਗੇ, ਪਰ ਇਸ ਬੱਚੀ ਦੀ ਪ੍ਰਾਪਤੀ ਇਹ ਹੈ ਕਿ ਮਾਪਿਆਂ ਦੀਆਂ ਦੋਨੋਂ ਧੀਆਂ ਹੀ ਧੀਆਂ ਨੇ, ਇਹਨਾਂ ਦਾ ਕੋਈ ਬੇਟਾ ਨਹੀਂਗਾ। ਔਰ ਇਹਨਾਂ ਨੇ ਸਾਡੇ ਸਮਾਜ ਦੇ ਵਿੱਚ ਜਿਹੜਾ ਇਹ ਸਮਝਦਾ ਕਿ ਪੁੱਤਰਾਂ ਦੇ ਬਿਨਾਂ ਘਰ ਨਹੀਂ ਚੱਲਦਾਗਾ, ਇਹਨਾਂ ਲੜਕੀਆਂ ਨੇ ਇਸ ਸਮਾਜ ਦੀ ਧਾਰਨਾ ਨੂੰ ਜਿਹੜਾ ਗਲਤ ਸਾਬਤ ਜਿਹੜਾ ਸੀਗਾ ਉਹ ਕੀਤਾ। ਲੜਕੀ ਏਕਮਵੀਰ ਜਿੱਥੋਂ ਨੇ ਛਿਆਸੀ ਪਰਸੈਂਟ ਨੰਬਰ ਲਏ, ਉੱਥੇ ਹੀ ਜਦੋਂ ਦੀ ਉਹ ਛੇਵੀਂ ਕਲਾਸ 'ਚ ਪੜ੍ਹਦੀ ਆ ਉਦੋਂ ਦੀ ਉਹਨੇ ਟਰੈਕਟਰ ਚਲਾਉਣਾ ਸਿੱਖਿਆ, ਪੱਠੇ ਵੱਢਦੀ ਆ ਉਹ, ਘਰ ਦਾ ਸਾਰਾ ਕੰਮ, ਰਾਤ ਬਰਾਤੇ ਖੇਤਾਂ ਨੂੰ ਜਾ ਕੇ ਜਿਹੜਾ ਪਾਣੀ ਵੀ ਉਹ ਫਸਲਾਂ ਨੂੰ ਉਹ ਲਾਉਂਦੀ ਹੈਗੀ ਆ। ਆਪਣੀ ਦੂਜੀ ਭੈਣ ਦੇ ਨਾਲ, ਆਪਣੀ ਮਾਤਾ ਦੇ ਨਾਲ ਘਰ ਦਾ ਸਾਰਾ ਕੰਮ ਕਰਦੀ ਹੈ। ਇਹਨਾਂ ਦੇ ਪਿਤਾ ਸਰਦਾਰ ਗੁਰਬੀਰ Singh ਜਿਹੜੇ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਕਾਫੀ ਬਿਮਾਰ ਆ, ਉਹ ਚੰਗੀ ਤਰ੍ਹਾਂ ਖੇਤੀ ਦਾ ਕੰਮ ਕਰ ਨਹੀਂ ਸਕਦੇਗੇ, ਤਾਂ ਇਹਨਾਂ ਨੇ ਪਰਿਵਾਰ ਦੀ ਸਾਰੀ ਜਿਹੜੀ ਖੇਤੀ ਦੀ ਜ਼ਿੰਮੇਵਾਰੀ ਹੈਗੀ ਉਹਨੂੰ ਮੋਢੇ ਤੇ ਚੱਕਿਆ। ਔਰ ਸਾਨੂੰ ਪੂਰੇ ਦੀਪ Singh ਵਾਲੇ ਨੂੰ, ਸਾਨੂੰ ਪੂਰੇ ਇਲਾਕੇ ਨੂੰ ਇਹਨਾਂ ਪਿੰਡ ਦੀਆਂ ਧੀਆਂ ਤੇ ਜਿਹੜਾ ਮਾਣ ਆ। ਅੱਜ ਮੈਂ ਆਪਣੇ ਮੀਡੀਆ ਵਾਲੇ ਭਾਈਆਂ ਦੀ ਵੀ ਇਸ ਗੱਲੋਂ ਧੰਨਵਾਦ ਕਰੂੰਗਾ ਕਿ ਉਹ ਸਾਡੇ ਪਿੰਡ ਆਏ ਔਰ ਇਸ ਬੱਚੀ ਨੂੰ ਜਿਹੜੀ ਹੈਗੀ ਆ ਉਹਦੀ ਜਿਹੜੀ ਪ੍ਰਾਪਤੀ ਹੈਗੀ ਆ ਉਹਨੂੰ ਪੂਰੇ Punjab ਦੇ ਸਾਹਮਣੇ ਲੈ ਕੇ ਜਾਣਗੇ। ਇਹ ਉਹ ਨੰਨੀਆਂ ਛਾਵਾਂ ਨੇ, ਇਹ ਉਹ ਛਾਵਾਂ ਨੇ ਜਿਨ੍ਹਾਂ ਨੇ ਇਹ ਗੱਲ ਨੂੰ ਸਾ- ਗਲਤ ਸਾਬਤ ਕੀਤਾ ਕਿ ਪੁੱਤ ਹੀ ਮਾਂ ਪਿਓ ਦਾ ਸਹਾਰਾ ਨਹੀਂ ਬਣਦੇ। ਇਹਨਾਂ ਨੇ ਆਪਣੇ ਮਾਂ ਪਿਓ ਦੇ ਜਿਹੜੀ ਹੈਗੀ ਆ ਛਾਂ ਕੀਤੀ ਆ, ਉਹਨਾਂ ਦਾ ਦੁੱਖ ਵੰਡਾਇਆ ਔਰ ਘਰ ਦੀ ਜਿਹੜੀ ਜ਼ਿੰਮੇਵਾਰੀ ਚੱਕੀ ਆ। ਪੂਰੇ ਸਮਾਜ ਨੂੰ, ਪੂਰੇ Punjab ਨੂੰ ਇਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਇਸੇ ਤਰ੍ਹਾਂ ਜੇ ਧੀਆਂ ਨੂੰ ਮੌਕਾ ਦੇਣ ਤਾਂ ਘਰ ਦੀਆਂ ਜ਼ਿੰਮੇਵਾਰੀਆਂ ਚੱਕ ਸਕਦੀਆਂ ਨੇ, ਪੜ੍ਹਾਈ ਦੇ ਵਿੱਚ ਅੱਗੇ ਲੱਗ ਸਕਦੀਆਂ ਨੇ ਔਰ ਸਮਾਜ ਦੇ ਲਈ ਚੰਗੇ ਜਿਹੜੇ ਆਦਰਸ਼ ਨੇ ਉਹ ਸਥਾਪਿਤ ਕਰ ਸਕਦੀਆਂ ਨੇ।
ਫਰੀਦਕੋਟ ਤੋਂ ਸੂਰਜ Parkash ਦੀ ਰਿਪੋਰਟ, Jagat Sewak Web T V.
Audio Jungle.